ਹੜ੍ਹਾਂ ਕਾਰਨ ਵਿਪਤਾ ਦੀ ਘੜੀ 'ਚ ਲੰਘ ਰਿਹਾ। ਸੋ ਅਸੀਂ ਦੇਖ ਰਹੇ ਹਾਂ ਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਤੋਂ ਇੱਕ ਵੀ ਪੰਜਾਬ ਦੇ ਲਈ ਸ਼ਬਦ ਨਹੀਂ ਬੋਲਿਆ ਗਿਆ, ਇੱਕ ਵੀ ਕੋਈ ਟਵੀਟ ਨਹੀਂ ਸਰਿਆ। ਸੋ ਪਤਾ ਚੱਲਿਆ ਸੀ ਕਿ ਬਾਹਰ ਬਾਹਰਲੇ ਦੇਸ਼ਾਂ ਵਿੱਚ ਗਏ ਹੋਏ ਸੀ, ਪਰ ਲੱਗਦਾ ਸੀ ਕਿ ਬਾਹਰਲੇ ਦੇਸ਼ਾਂ 'ਚੋਂ ਇਹ ਖਬਰ ਸੁਣ ਕੇ ਤੁਰੰਤ ਵਾਪਸ ਆ ਜਾਣਗੇ, ਉੱਥੋਂ ਬੈਠੇ ਹੀ ਕੋਈ ਟਵੀਟ ਕਰਨਗੇ, ਕੋਈ ਸ਼ਬਦ ਬੋਲਣਗੇ ਪੰਜਾਬ ਦੇ ਦੁੱਖ ਲਈ, ਪਰ ਨਹੀਂ ਬੋਲੇ ਗਏ। ਸੋ ਪਤਾ ਚੱਲਿਆ ਕਿ ਕੱਲ੍ਹ ਨੂੰ ਪੰਜਾਬ ਆ ਰਹੇ ਨੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਗੁਰਦਾਸਪੁਰ ਪਠਾਨਕੋਟ ਦਾ ਦੌਰਾ ਕਰਨਗੇ, ਹੜ੍ਹ ਪੀੜਤ ਪਰਿਵਾਰਾਂ ਨੂੰ ਮਿਲਣਗੇ। ਸੋ ਅਸੀਂ ਬੇਨਤੀ ਕਰਦੇ ਹਾਂ ਕਿ ਪਹਿਲਾਂ ਵੀ ਤੁਹਾਡੇ ਇੱਕ ਮੰਤਰੀ ਆਏ, ਵੀਡੀਓ ਬਣਾ ਕੇ ਫੋਟੋਆਂ ਕਰਾ ਕੇ ਚਲੇ ਗਏ। ਤੁਹਾਨੂੰ ਬੇਨਤੀ ਹੈ ਕਿ ਪੰਜਾਬ ਦਾ ਆਪਣਾ ਪੈਸਾ ਜੋ ਸੱਠ ਹਜ਼ਾਰ ਕਰੋੜ ਰੁਪਈਆ ਪਹਿਲਾਂ ਤੇ ਉਹ ਰਿਲੀਜ਼ ਕਰੋ। ਅੱਜ ਦਾ ਦਿਨ ਤੁਹਾਡੇ ਕੋਲ ਹੈ, ਕੱਲ੍ਹ ਨੂੰ ਤੁਸੀਂ ਆ ਰਹੇ ਹੋ, ਤੁਹਾਡਾ welcome ਕਰਾਂਗੇ, ਧੰਨਵਾਦ ਕਰਾਂਗੇ। ਫਿਰ ਤੁਸੀਂ ਪੰਜਾਬ ਦੇ ਪੀੜਤ ਪਰਿਵਾਰਾਂ ਲਈ ਵੀਹ ਹਜ਼ਾਰ ਕਰੋੜ ਦਾ ਹੋਰ ਫੰਡ ਦੇ ਕੇ ਜਾਓ, ਤਾਂ ਜੋ ਇਸ ਬਿਪਤਾ 'ਚ ਜੂਝ ਰਹੇ ਸਾਡੇ ਪੰਜਾਬ ਦੇ ਪੰਜਾਬੀਆਂ ਨੂੰ ਉਹਦੀ ਕੁਝ ਸਹਾਇਤਾ ਹੋ ਸਕੇ। ਸੋ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਪੰਜਾਬ ਆ ਰਹੇ ਹੋ, ਪਰ ਬਹੁਤ ਦੇਰ ਕਰਤੀ ਤੁਸੀਂ। ਪਰ ਹੁਣ ਵੀ ਬੇਨਤੀ ਹੈ ਕਿ ਸਮਾਂ ਹੈ ਤੁਹਾਡੇ ਕੋਲ, ਪੰਜਾਬ ਦਾ ਹੀ ਸੱਠ ਹਜ਼ਾਰ ਕਰੋੜ ਰੁਪਈਆ ਰਿਲੀਜ਼ ਕਰ ਦਿਓ। ਅਸੀਂ ਆਪਣਾ ਹੀ ਪੈਸਾ ਮੰਗ ਰਹੇ ਹਾਂ, ਪੰਜਾਬੀਆਂ ਦਾ ਹੀ ਪੈਸਾ ਮੰਗ ਰਹੇ ਹਾਂ, ਤੋ ਤਾਂ ਜੋ ਅਸੀਂ ਇਹਨਾਂ ਪਰਿਵਾਰਾਂ ਦੀ, ਇਹਨਾਂ ਕਿਸਾਨ ਭਰਾਵਾਂ ਦੀ, ਇਹਨਾਂ ਲੇਬਰ ਵਾਲੇ ਭਰਾਵਾਂ ਦੀ, ਇਹਨਾਂ ਗਰੀਬ ਪਰਿਵਾਰਾਂ ਦੀ ਮਦਦ ਕਰ ਸਕੀਏ। ਸਾਡਾ ਹੀ ਪੈਸਾ ਜਦੋਂ ਤੁਸੀਂ ਸਾਨੂੰ।